ਬਾਹਰੋਂ ਆ ਕੇ ਵੀ ਕਿਉਂ ਆਪਣੇ ਕੋਲ ਸਾਰਾ ਸਮਾਨ ਮੰਗਾਉਂਦੇ ਨੇ ਬਾਹਰ ਵਾਲੇ ਖਾਣ ਪੀਣ ਵਾਸਤੇ? ਸਾਰਾ ਕੁਝ ਜੋ ਵੀ ਘਰ ਦੇ ਵਿੱਚ ਵਰਤਿਆ ਜਾਵੇ, ਚਾਹੇ ਆਟਾ ਵਾ, ਚਾਹੇ ਵੇਸਣ ਆ, ਚਾਹੇ ਖੰਡ ਆ, ਸਾਰਾ ਕੁਝ ਆਪਣੇ ਕੋਲ ਮੰਗਾਉਂਦੇ ਆ। ਕਿਉਂ ਮੰਗਾਉਂਦੇ ਆ, ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਰੂਪ ਬਲੌਗਰ ਤੇ। ਤੇ ਤੁਸੀਂ ਦੇਖਦੇ ਹੋਵੋਗੇ ਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੀ ਦੁਕਾਨ ਲਾ ਕੇ ਬੈਠੇ ਹਾਂ ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਮੌਸਮ ਤੁਸੀਂ ਦੇਖ ਲਓ, ਸਵੇਰੇ ਸਵੇਰ ਦਾ ਵਾ, 10 ਵਜੇ ਦਾ, ਐ ਪੂਰਾ ਠੰਡਾ ਮੌਸਮ ਆ। ਜੇ ਧੁੰਦ ਵੀ ਐ ਭੱਜੀ ਆ ਰਹੀ, ਹੋ ਸਕਦਾ ਕੈਮਰੇ 'ਚ ਨਾ ਦਿਸਦੀ ਹੋਵੇ, ਪਰ ਇਹ ਅੰਦਰ ਨੂੰ ਜਿਹੜੀ ਆ ਧੁੰਦ ਆ ਰਹੀ ਆ। ਚਲੋ ਧੁੰਦ ਠੰਡ ਵੱਖਰੀ ਗੱਲ ਆ, ਆਪਾਂ ਆਪਣੇ ਕੰਮ ਜਿਹੜੇ ਆ ਉਹ ਕਰਨੇ ਹੀ ਪੈਂਦੇ ਆ ਗ੍ਰਸਤੀ ਦੇ ਵਿੱਚ ਰਹਿੰਦਿਆਂ ਹੋਇਆਂ। ਤੇ ਸੋ ਆਪਾਂ ਆਪਣੇ ਜਿਹੜੇ ਕੰਮ ਸ਼ੁਰੂ ਕਰ ਲਏ ਆ। ਇਹ ਸਾਰੀ ਜਿਹੜੀ ਤੁਸੀਂ ਦੁਕਾਨ ਦੇਖਦੇ ਹੋ ਨਾ ਮੇਰੀ ਲੱਗੀ, ਇਹ ਇੱਕ ਜਿਹੜੇ ਮੇਰੇ ਕਸਟਮਰ ਦੀ ਆ, ਯਾਨੀ ਕਿ ਇੱਕ ਮੇਰੇ ਗਾਹਕ ਦੀ ਆ, ਕਿਉਂਕਿ ਪਹਿਲਾਂ ਉਹ ਬਾਹਰ ਸਾਡੇ ਕੋਲ ਮੰਗਵਾਉਂਦੇ ਹੁੰਦੇ ਸੀਗੇ, ਕੈਨੇਡਾ 'ਚ ਨੇ। ਜਿਵੇਂ ਪਹਿਲਾਂ ਵੀ ਤੁਸੀਂ ਵੀਡੀਓ 'ਚ ਦੇਖਿਆ ਕਿ ਮੈਡਮ ਰਵਿੰਦਰ ਸਾਡੇ ਕੋਲ ਆਏ ਸੀਗੇ, ਘਰੇ ਆ ਕੇ ਸਮਾਨ ਲੈਣ ਆਏ ਸੀਗੇ। ਉਹ ਬਾਹਰ ਵੀ ਸਾਡੇ ਕੋਲ ਮੰਗਵਾਉਂਦੇ ਸੀਗੇ ਤੇ ਇੱਥੇ ਵੀ ਆ ਕੇ ਉਹ ਕਹਿੰਦੇ ਸੀ ਵੀ ਸਾਨੂੰ ਜੋ ਨਮਕ, ਤੇਲ ਜੋ ਵੀ ਆ, ਇੱਕ ਵਿਸ਼ਵਾਸ ਆ ਉਹਨਾਂ ਨੂੰ ਵੀ ਤੁਸੀਂ ਜਿਹੜਾ ਸਾਫ਼ ਸੁਥਰਾ ਸਮਾਨ ਸਾਨੂੰ ਦਿੰਦੇ ਹੋ ਤੇ ਤੁਸੀਂ ਉਹ ਜਿਹੜਾ ਸਾਨੂੰ ਪ੍ਰੋਵਾਈਡ ਕਰਕੇ ਦਿਓ ਜੇ। ਤੇ ਹੁਣ ਇਹ ਮੈਡਮ ਕੈਨੇਡਾ ਤੋਂ ਨੇ, ਇਹਨਾਂ ਨੇ ਬਾਹਰ ਵੀ ਸਾਡੇ ਕੋਲ ਬਹੁਤ ਵਾਰੀ ਮੰਗਾਇਆ ਸੀਗਾ ਤੇ ਇੱਥੇ ਵੀ ਇਹ ਮਲਸੀਆਂ ਰਹਿੰਦੇ ਨੇ ਇੱਧਰ ਮੋਗੇ ਵਾਲੀ ਸਾਈਡ ਤੇ। ਤੇ ਉਹ ਹੁਣ ਉਹ ਛੁੱਟੀਆਂ ਆ ਰਹੇ ਸੀਗੇ ਤੇ ਉਹ ਕਹਿੰਦੇ ਸੀ ਵੀ ਸਾਨੂੰ ਸਾਰਾ ਹੀ ਸਮਾਨ ਰੁਪਿੰਦਰ, ਜਿਵੇਂ ਆਟਾ ਹੋ ਗਿਆ, ਖੰਡ ਹੋ ਗਈ, ਚਾਹੇ ਘਰ ਦੇ ਮਸਾਲੇ ਕੋਈ ਵੀ ਬੇਸਿਕ ਬੇਸਿਕ ਜਿਹੜੇ ਹੁੰਦੇ ਨੇ, ਚਾਹੇ ਮਾਂਹ ਦੀ ਦਾਲ ਹੈ, ਤੁਸੀਂ ਸਾਰਾ ਕੁਝ ਹੀ ਵੇਖ ਸਕਦੇ ਹੋ ਇਹਦੇ ਵਿੱਚ ਪਿਆ ਵਾ ਤੇ ਉਹ ਸਾਰਾ ਕੁਝ ਆਪਾਂ ਭੇਜ ਰਹੇ। ਕੱਲੀ ਕੱਲੀ ਚੀਜ਼ ਜਿਹੜੀ ਉਹ ਮੈਂ ਤੁਹਾਨੂੰ ਦੱਸ ਦਿੰਨੀ ਆ। ਇਹਦੇ ਵਿੱਚ ਆਰਗੈਨਿਕ ਚੀਜ਼ਾਂ ਵੀ ਆ ਜਿਹੜੀਆਂ ਕਿ ਉਹਨਾਂ ਨੇ, ਤੁਸੀਂ ਕਹੋਗੇ ਵੀ ਲੈ ਦਾਲ ਤਾਂ ਆਮ ਹੀ ਉਹਨਾਂ ਉੱਥੋਂ ਮਿਲਦੀ ਹੋਊਗੀ, ਨਹੀਂ, ਜਿਹੜੀ ਚੀਜ਼ ਹੈ ਦੇਸੀ ਤੇ ਆਰਗੈਨਿਕ ਬਹੁਤ ਘਟ ਗਈ ਆ। ਤੁਹਾਨੂੰ ਦੇਸੀ ਆਰਗੈਨਿਕ ਕਹਿ ਕਹਿ ਕੇ ਲੋਕ ਵੇਚਦੇ ਰਹਿੰਦੇ ਨੇ, ਪਰ ਹਾਂ ਮਿਲਦੀ ਬਹੁਤ ਘੱਟ ਆ। ਤੇ ਜੇ ਤੁਹਾਨੂੰ ਤਸੱਲੀ ਹੈ ਤਾਂ ਤੁਸੀਂ ਉੱਥੇ ਲਓ, ਜੇਕਰ ਨਹੀਂ ਤਸੱਲੀ ਤਾਂ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਘਰ ਦਾ ਆਪਣਾ ਬਣਿਆ ਵੇਸਣ, ਇਹ 10 ਕਿਲੋ ਉਹਨਾਂ ਨੇ ਆਪਣੇ ਕੋਲ ਵੇਸਣ ਮੰਗਾਇਆ ਸੀਗਾ। ਵੇਸਣ ਦੀ ਜਿਹੜੀ ਵੀਡੀਓ ਆਪਾਂ ਚੈਨਲ ਤੇ ਪਹਿਲਾਂ ਤਿਆਰ ਕਰਕੇ ਪਾਈ ਆ ਵੀ ਆਪਾਂ ਕਿੱਦਾਂ ਘਰ ਦੀ ਚੱਕੀ ਤੇ ਤੇ ਘਰੇ ਜਿਹੜੀ ਦਾਲ ਛੋਲਿਆਂ ਦੀ ਧੋ ਕੇ ਤੇ ਉਹਨੂੰ ਆਪਾਂ ਵੇਸਣ ਨੂੰ ਤਿਆਰ ਕਰਦੇ ਆ। ਤੇ ਤੁਸੀਂ ਵੇਸਣ ਦਾ ਕਲਰ ਤੁਸੀਂ ਦੇਖ ਸਕਦੇ ਹੋ ਵੀ ਇਹ ਛੋਲਿਆਂ ਦੀ ਦਾਲ ਤੋਂ ਜਿਹੜਾ ਵੇਸਣ ਤਿਆਰ ਹੋਇਆ। ਇਹ 10 ਕਿਲੋ ਵੇਸਣ ਉਹਨਾਂ ਨੇ ਮੰਗਾਇਆ ਸੀਗਾ। ਉਹਦੇ ਨਾਲ ਨਾਲ ਹੀ ਉਹਨਾਂ ਨੇ ਜਿਵੇਂ ਵੇਖਿਆ ਸੀਗਾ ਨਾ ਵੀਡੀਓ ਮੇਰੀ ਚ ਮੈਂ ਵਿਖਾਇਆ ਸੀਗਾ ਵੀ ਦੇਸੀ ਲਸਣ ਆਪਣੇ ਕੋਲ, ਤੇ ਇਹ ਉਹਨਾਂ ਨੇ ਦੇਸੀ ਲਸਣ ਆਪਣੇ ਕੋਲ ਮੰਗਾਇਆ ਸੀਗਾ। ਇਹ ਦੇਖੋ, ਕਈ ਲੋਕ ਕਹਿ ਦਿੰਦੇ ਕਿ ਨਹੀਂ ਜੀ ਤੁਸੀਂ ਲਸਣ ਦਾ ਇੰਨਾ ਰੇਟ ਕਿਉਂ ਲਾ ਰਹੇ ਹੋ? ਦੇਸੀ ਤੇ ਪਲੱਸ ਆਰਗੈਨਿਕ ਜਿਹੜਾ ਹੁੰਦਾ ਵਾ ਉਹ ਮਹਿੰਗਾ ਹੁੰਦਾ ਵਾ। ਤੇ ਇਹ ਜਿਹੜਾ 3 ਕਿਲੋ ਉਹਨਾਂ ਨੇ ਮੰਗਾਇਆ ਆਪਣੇ ਕੋਲ ਲਸਣ। ਤੇ ਅੱਗੇ ਆ ਜਾਂਦੀ ਹੈ ਜੀ ਦੇਗੀ ਲਾਲ ਮਿਰਚ, ਇਹ ਵੀ ਆਪਾਂ ਘਰੇ ਹੀ ਤਿਆਰ ਕਰਦੇ ਆ। ਇਹਨੂੰ ਕਿਸ ਤਰ੍ਹਾਂ ਤਿਆਰ ਕਰਨਾ, ਇਹਦੀ ਵੀ ਸਾਰੀ ਚੈਨਲ ਤੇ ਵੀਡੀਓ ਪਾਈ ਆ, ਤੁਸੀਂ ਮੇਰੇ ਚੈਨਲ ਨੂੰ ਸਰਚ ਕਰਕੇ ਸਾਰੀਆਂ ਵੀਡੀਓ ਵੇਖ ਸਕਦੇ ਹੋ। ਇਹ ਦੇਗੀ ਲਾਲ ਮਿਰਚ ਆਪਾਂ ਆਰਗੈਨਿਕ ਤਰੀਕੇ ਨਾਲ ਘਰੇ ਤਿਆਰ ਕੀਤੀ, ਯਾਨੀ ਕਿ ਆਰਗੈਨਿਕ ਤਾਂ ਆਪਾਂ ਕਹਿੰਦੇ ਵੀ ਇਹਨੂੰ ਜਿਹੜਾ ਨੈਚੁਰਲ ਕਲਰ ਆਪਾਂ ਦਿੱਤਾ। ਤੇ ਇਹ ਮੰਗਾਈ ਹੈ ਜੀ ਉਹਨਾਂ ਨੇ ਕਾਲੀ ਮਿਰਚ ਪੀਸੀ ਹੋਈ ਸਾਡੇ ਕੋਲ। ਉਹ ਤਾਂ ਆਪਣੇ ਕੋਲ ਸਾਰਾ ਸਮਾਨ ਮੰਗਾਉਂਦੇ ਕਿਉਂਕਿ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਸਾਰੇ ਮਸਾਲੇ ਲਿਆ ਕੇ ਅਸੀਂ ਪਹਿਲਾਂ ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਦੇ, ਫਿਰ ਸੁਕਾਉਂਦੇ ਆ।
ਤੇ ਫਿਰ ਇਹ ਜਿਹੜੀ ਚੀਜ਼ ਆ ਆਪਾਂ ਭੇਜਦੇ ਆ ਅਗਲੇ ਨੂੰ। ਤੇ ਉਹਨਾਂ ਨੇ ਪੀਸੀ ਹੋਈ ਮੰਗਾਈ ਸੀ, ਪੀਸ ਕੇ ਆਪਾਂ ਪਾਈ ਆ। ਉਹਦੇ ਨਾਲ ਨਾਲ ਉਹਨਾਂ ਨੇ ਮੰਗਾਈ ਆ ਪੱਤੀ 100 ਗ੍ਰਾਮ ਆਪਣੇ ਕੋਲ, ਦੇਸੀ ਪੱਤੀ ਜਿਹੜੀ ਕਿ ਆਪਾਂ ਘਰੇ ਤਿਆਰ ਕਰਦੇ ਆ, ਇਹਦੀ ਵੀ ਚੈਨਲ ਤੇ ਵੀਡੀਓ ਹੈ। ਤੇ ਇਹ ਆ ਜੀ ਜੀਰਾ, ਇਹ ਵੀ ਆਪਾਂ ਮਾਰਕੀਟ ਚੋਂ ਲਿਆਏ ਆ। ਤੇ ਇਹ ਅੱਗੇ ਆ ਜਾਂਦਾ ਗਰਮ ਮਸਾਲਾ ਜਿਹੜਾ ਆਪਾਂ ਘਰੇ ਤਿਆਰ ਕਰਦੇ ਆ। ਇਹ ਜਿਨ੍ਹਾਂ ਨੇ ਮੰਗਾਇਆ ਉਹਨਾਂ ਨੂੰ ਪਤਾ ਹੋਊਗਾ ਵੀ ਇਹ ਵੀ ਸਾਰੇ ਮਸਾਲੇ ਆਪਾਂ ਲਿਆ ਕੇ ਘਰੇ ਆਪ ਖੁਦ ਰਗੜ ਕੇ ਤੇ ਫਿਰ ਇਹ ਆਪਾਂ ਭੇਜਦੇ ਆ। ਜਦੋਂ ਆਪਾਂ ਇਹ ਸਬਜ਼ੀ ਦੇ ਵਿੱਚ ਪਾਉਂਦੇ ਆ ਤੇ ਸਬਜ਼ੀ ਦੀ ਜਿਹੜੀ ਖੁਸ਼ਬੂ ਉਹ ਗਵਾਂਢੀਆਂ ਦੇ ਘਰ ਤੱਕ ਵੀ ਚੱਲ ਜਾਂਦੀ ਹੈ, ਇੰਨਾ ਇਹ ਖੁਸ਼ਬੂਦਾਰ ਮਸਾਲਾ ਹੁੰਦਾ ਗਰਮ। ਤੇ ਇਹ ਹੈਗਾ ਜੀ ਮਾਂਹ, ਇਹ ਦੇਸੀ ਮਾਂਹ ਨੇ, ਤੁਸੀਂ ਦੇਖ ਸਕਦੇ ਹੋ, ਦੇਖੋ ਐ ਬਰੀਕ ਬਰੀਕ ਨੇ ਮਾਂਹ ਇਹ ਸਾਰੇ। ਤੇ ਇਹ ਆਰਗੈਨਿਕ ਤੇ ਦੇਸੀ ਮਾਂਹ ਨੇ। ਤੇ ਅੱਗੇ ਉਹਨਾਂ ਨੇ ਮੰਗਾਈ ਹੈ ਜੀ ਘਰ ਦੀ ਪੀਸੀ ਹੋਈ ਲਾਲ ਮਿਰਚ, ਕੌੜੀ ਮਿਰਚ ਜਿਹਨੂੰ ਆਪਾਂ ਕਹਿੰਦੇ ਹਾਂ, ਤਿੱਖੀ ਮਿਰਚ। ਇਹ ਘਰ ਦੀ ਪੀਸੀ ਹੋਈ 1 ਕਿਲੋ ਉਹਨਾਂ ਨੇ ਇਹ ਮਿਰਚ ਮੰਗਾਈ ਸੀ ਆਪਣੇ ਕੋਲ। ਇਹ ਹੈਗੀ ਹੈ ਜੀ ਘਰ ਦੀ ਪੀਸੀ ਹੋਈ ਆਰਗੈਨਿਕ ਹਲਦੀ। ਇਹ 2 ਕਿਲੋ ਉਹਨਾਂ ਨੇ ਹਲਦੀ ਮੰਗਾਈ ਆਪਣੇ ਕੋਲ। ਹਲਦੀ ਦਾ ਕਲਰ ਵੀ ਤੁਸੀਂ ਵੇਖ ਸਕਦੇ ਹੋ, ਦੇਖੋ ਜਿਹੜਾ ਤੁਸੀਂ ਮਾਰਕੀਟ ਤੋਂ ਲੈ ਕੇ ਆਉਂਦੇ ਹੋ ਤੇ ਉਹਦੇ ਨਾਲੋਂ ਕਿੰਨਾ ਡਿਫਰੈਂਟ ਹੈ ਕਲਰ। ਇਹ ਥੋੜਾ ਬਲੈਕਨੈਸ, ਬਰਾਊਨੈਸ, ਸਿੱਧਾ ਹੀ ਜਿਵੇਂ ਛਿਲਕਾ ਵੀ ਹੁੰਦਾ ਨਾ, ਇਹਦਾ ਛਿਲਕਾ ਨਹੀਂ ਲਾਹਿਆ ਜਾਂਦਾ। ਤੇ ਐ ਪੂਰੀ ਵਧੀਆ, ਜਿਨ੍ਹਾਂ ਨੇ ਘਰ ਦੀ ਹਲਦੀ ਪੀਸੀ ਹੋਊਗੀ, ਵਰਤੀ ਹੋਊਗੀ, ਉਹਨਾਂ ਨੂੰ ਇਹ ਕਲਰ ਪਛਾਣ ਆ ਗਿਆ ਹੋਊਗਾ। ਤੇ ਜਿਹੜੀ ਆਪਾਂ ਮਾਰਕੀਟ ਤੋਂ ਲਿਆਉਂਦੇ ਆ, ਪੂਰਾ ਬੂਰਾ ਕੀਤਾ ਹੁੰਦਾ ਵਾ ਤੇ ਨਾਲ ਉਹਦੇ ਵਿੱਚ ਕਲਰ ਵੀ ਐਡ ਕੀਤਾ ਹੁੰਦਾ। ਤੇ ਜਿਵੇਂ ਉਹਦੇ ਵਿੱਚ ਮਿਲਾਵਟ ਚੌਲਾਂ ਦੇ ਨੱਕੂ ਦੀ ਕਰਦੇ ਆ, ਹਰ ਮੋਸਟਲੀ ਕਰਦੇ ਆ, ਕਿਉਂਕਿ ਉਹਨਾਂ ਨੇ ਚਲੋ ਆਪਣੀ ਸੇਲ ਕਰਨੀ, ਉਹਨਾਂ ਦੀ ਸੋਚ ਹੋਊਗੀ। ਪਰ ਜੇ ਤੁਸੀਂ ਘਰ ਦੀ ਹਲਦੀ ਤੇ ਬਾਹਰ ਦੀ ਹਲਦੀ ਦਾ ਅੰਤਰ ਵੇਖਣਾ ਤੇ ਇੱਕ ਵਾਰੀ ਤੁਸੀਂ ਕਿਸੇ ਵੀ ਆਪਣੇ ਪਿੰਡ ਤੋਂ ਜਾਂ ਕਿਤੋਂ ਵੀ ਤੁਸੀਂ ਘਰੋਂ ਕਿਸੇ ਤੋਂ ਹਲਦੀ ਲੈ ਕੇ ਤੇ ਮਾਰਕੀਟ ਤੋਂ ਹਲਦੀ ਲੈ ਕੇ ਤੁਸੀਂ ਉਹਦਾ ਅੰਤਰ ਵੇਖ ਸਕਦੇ ਹੋ। ਤੇ ਇਹ ਉਹਨਾਂ ਨੇ 10 ਕਿਲੋ ਆਪਣੇ ਕੋਲ ਆਪਣਾ ਫੇਮਸ ਆਟਾ ਮੰਗਾਇਆ ਸੀ, 14 ਅਨਾਜਾਂ ਦਾ, ਜਿਹੜਾ ਆਪਾਂ ਬਿਨਾਂ ਕਣਕ ਤੇ ਮੱਕੀ ਤੋਂ ਤਿਆਰ ਕਰਦੇ ਹਾਂ, ਘਰੇ ਪੀਸਦੇ ਹਾਂ। ਇਹਨੂੰ ਆਪਾਂ ਪਹਿਲਾਂ ਵਾਸ਼ ਕਰਦੇ ਹਾਂ। ਵਾਸ਼ ਕਰਨ ਵਾਲੀਆਂ ਵੀ ਸਾਰੀਆਂ ਵੀਡੀਓ ਮੇਰੇ ਚੈਨਲ ਤੇ ਤਿਆਰ ਕਰਕੇ ਪਾਈਆਂ, ਫਿਰ ਇਹਨੂੰ ਪੀਸਣ ਵਾਲੀਆਂ ਵੀ ਆਪਾਂ ਪਾਈਆਂ। ਤੇ ਇਹ 10 ਕਿਲੋ ਉਹਨਾਂ ਨੇ ਆਟਾ ਮੰਗਾਇਆ ਸਾਡੇ ਕੋਲ। ਤੇ ਇਹ ਹੈਗੀ ਹੈ ਜੀ ਆਪਣੀ ਆਰਗੈਨਿਕ ਦੇਸੀ ਖੰਡ ਜਿਹਨੂੰ ਬੋਲਦੇ ਆ। ਇੱਕ ਤਾਂ ਬੂਰਾ ਖੰਡ ਹੁੰਦੀ ਆ, ਬੂਰਾ ਨਹੀਂ, ਇਹ ਦੇਖੋ ਜਿਵੇਂ ਗੁੜ ਵਾਂਗੂ ਟੇਸਟ ਇਹਦਾ ਆਊਗਾ। ਇਹ ਦੇਸੀ ਖੰਡ ਉਹਨਾਂ ਨੇ ਆਪਣੇ ਕੋਲ 10 ਕਿਲੋ ਇਹ ਮੰਗਾਈ ਸੀਗੀ। ਨਾਲ ਉਹਨਾਂ ਨੇ ਮੰਗਾਇਆ ਅਚਾਰ ਮਿਰਚਾਂ ਦਾ 1 ਕਿਲੋ। ਇਹ ਹੈਗੀਆਂ ਜੀ 3 ਕਿਲੋ ਉਹਨਾਂ ਨੇ ਮੰਗਾਈਆਂ ਪਿੰਨੀਆਂ। ਤੇ ਇਹ ਸਾਰਾ ਸਮਾਨ ਜਿਹੜਾ ਆਪਾਂ ਭੇਜਣਾ ਵਾ ਬੱਸ ਤੇ, ਤਾਂ ਕਰਕੇ ਇੱਧਰ ਰੱਖਿਆ, ਨਹੀਂ ਤੇ ਡੱਬਿਆਂ 'ਚ ਪੈਕ ਕਰਦੇ ਆਪਾਂ। ਇਹ ਆਪਾਂ ਕੋਰੀਅਰ ਕਰਾ ਕੇ ਨਹੀਂ ਭੇਜਣਾ। ਪਹਿਲਾਂ ਵੀ ਉਹ ਮਲਸੀਆਂ ਮੰਗਾਉਂਦੇ ਆਪਣੇ ਕੋਲ ਬੱਸ ਤੇ, ਤੇ ਮਾਲਵਾ ਬੱਸ ਤੇ ਆ ਕੰਡਕਟਰ ਗੋਰਾ, ਤੇ ਇਹ ਉਹਨਾਂ ਵਾਸਤੇ ਆਪਾਂ ਜਿਹੜਾ ਗਿਫਟ ਲੈ ਕੇ ਜਾ ਰਹੇ ਆ, ਪਿੰਨੀਆਂ ਹੀ। ਚਲੋ ਸਰਦੀ ਦੇ ਵਿੱਚ, ਚਲੋ ਸਾਡੀ ਉਹ ਬਹੁਤ ਹੈਲਪ ਕਰਦੇ ਆ, ਕਿਤੇ ਵੀ ਹੋਵੇ, ਇੱਧਰ ਜਗਰਾਉਂ ਵੱਲੇ, ਮੋਗਾ, ਲੁਧਿਆਣਾ, ਕਿਤੇ ਵੀ ਸਮਾਨ ਜਾਣਾ ਹੋਵੇ ਤੇ ਉਹ ਬੜੀ ਖੁਸ਼ੀ ਨਾਲ ਸਾਡਾ ਇਹ ਸਮਾਨ ਲੈ ਕੇ ਜਾਂਦੇ ਆ। ਤੇ ਸਾਡਾ ਵੀ ਫਰਜ਼ ਬਣਦਾ ਵਾ ਵੀ ਉਹਨਾਂ ਦਾ ਚਲੋ ਆਪਾਂ ਇੰਨਾ ਕੁ ਜਿਹੜਾ ਵਾ ਮਾਣ ਕਰੀਏ। ਸੋ ਇਹ ਅਲਸੀ ਦੀਆਂ ਪਿੰਨੀਆਂ 1 ਕਿਲੋ ਆਪਾਂ ਉਹਨਾਂ ਵਾਸਤੇ ਪਾਈਆਂ ਨੇ ਤੇ ਬਾਕੀ 3 ਕਿਲੋ ਜਿਹੜੀਆਂ ਉਹਨਾਂ ਦੀਆਂ ਪਿੰਨੀਆਂ ਨੇ। ਇਹ ਸਾਰਾ ਸਮਾਨ ਜਿਹੜਾ ਉਹਨਾਂ ਦੇ ਵਾਸਤੇ ਆਪਾਂ ਭੇਜ ਰਹੇ ਹਾਂ। ਇੱਕ ਤੇ ਪਰਪਸ ਇਹ ਵੀਡੀਓ ਬਣਾਉਣ ਦਾ ਕਿ ਤੁਸੀਂ ਜੇ ਕੋਈ ਵੀ ਇਹਨਾਂ ਚੀਜ਼ਾਂ ਦੇ ਵਿੱਚੋਂ ਸਮਾਨ ਕੋਈ ਵੀ ਮੰਗਵਾਉਣਾ ਹੋਵੇ, ਕਿਸੇ ਕਿਸਮ ਦੀ ਪੰਜੀਰੀ, ਚਾਹੇ ਕੋਈ ਅਚਾਰ, ਚਾਹੇ ਕੋਈ ਮਸਾਲਾ, ਆਟਾ, ਖੰਡ, ਵੇਸਣ, ਕੁਝ ਵੀ ਮੰਗਵਾਉਣਾ ਹੋਵੇ ਤੇ ਸਾਨੂੰ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰ ਸਕਦੇ ਹੋ। ਦੂਜਾ ਇਹ ਕਿ ਆਪਾਂ ਸਾਰਾ ਇਹ ਸਮਾਨ ਦੀ ਵੀਡੀਓ ਬਣਾ ਲਈ, ਸਾਨੂੰ ਇਹ ਪੂਰਾ ਵਿਸ਼ਵਾਸ ਹੈ ਕੱਲ੍ਹ ਨੂੰ ਕਿਤੇ ਕੋਈ ਮਿਸ ਹੋ ਜਾਂਦਾ ਸਮਾਨ ਤਾਂ ਅਸੀਂ ਦਿਖਾ ਸਕਦੇ, ਸਾਡੇ ਕੋਲ ਰਿਕਾਰਡ ਹੈਗਾ ਵੀ ਆ ਜਿਹੜਾ ਸਾਰਾ ਸਮਾਨ ਅਸੀਂ ਉਹਨਾਂ ਨੂੰ ਭੇਜਿਆ ਹੋਇਆ।
ਇਹਦੇ ਨਾਲ ਨਾਲ ਇੱਕ ਤੌੜੀ ਵੀ ਆ। ਪਿਛਲੀ ਵਾਰੀ ਆਪਾਂ ਭੇਜਿਆ ਸੀ, ਤੌੜੀ ਟੁੱਟ ਗਈ ਸੀ ਬੱਸ ਦੇ ਵਿੱਚ। ਐਰਕੀ ਵੇਖਦੇ ਹਾਂ ਰਿਸਕ ਲੈ ਕੇ ਫੇਰ ਐਰਕੀ ਆਪਾਂ ਤੌੜੀ ਉੱਦਾਂ ਹੀ ਉਹਨਾਂ ਨੂੰ ਨਾਲ ਭੇਜ ਰਹੇ ਹਾਂ। ਜੇ ਪਹੁੰਚ ਗਈ ਤਾਂ ਠੀਕ ਆ, ਨਹੀਂ ਤਾਂ ਵੇਖੀ ਜਾਊਗੀ। ਤੇ ਇਹ ਸਾਰਾ ਸਮਾਨ ਸੀ। ਇਹ ਨਿੱਕੀ ਜਿਹੀ ਵੀਡੀਓ ਬਣਾਉਣ ਦਾ ਕਾਰਨ ਇਹ ਸੀਗਾ ਵੀ ਕਈ ਲੋਕ ਪੁੱਛਦੇ ਵੀ ਤੁਹਾਡੇ ਕੋਲ ਕਿਹੜੀ ਕਿਹੜੀ ਚੀਜ਼ ਆ। ਮੇਰੇ ਕੋਲ ਜੀ ਨਾ ਟਾਈਮ ਨਹੀਂ ਲੱਗਦਾ ਹੈਗਾ ਲਿਸਟ ਬਣਾਉਣ ਦਾ। ਲਿਸਟ ਇਸ ਕਰਕੇ ਨਹੀਂ ਬਣਾਈ ਵੀ ਜਿਹੜਾ ਵੀ ਕੋਈ ਭੈਣ ਭਰਾ ਕੋਈ ਚੀਜ਼ ਮੰਗਦਾ ਨਾ ਵੀ ਮੈਡਮ ਯਾਰ ਦੇਸੀ ਹੈਗੀ ਹੈ, ਤਾਂ ਅਸੀਂ ਨਾ ਪਤਾ ਕਰਕੇ, ਚਾਹੇ ਸਾਨੂੰ ਸਪੈਸ਼ਲ ਉਹਦੇ ਵਾਸਤੇ ਜਾਣਾ ਪਵੇ ਕਿਤੇ, ਚਾਹੇ ਸਾਨੂੰ ਜ਼ਿਆਦਾ ਹੀ ਉਹ ਪੈ ਜੇ, ਖਰਚਾ ਪੈ ਜੇ ਕਹਿ ਸਕਦੇ ਹਾਂ, ਚਾਹੇ ਆਪਾਂ ਵੀ ਕਿਤੋਂ ਲੱਭ ਕੇ ਲਿਆਉਣੀ ਪਵੇ, ਆਪਾਂ ਕਹਿ ਦਿੰਦੇ ਵੀ ਹਾਂ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ, ਹੈਗਾ ਸਾਡੇ ਕੋਲ ਸਮਾਨ। ਬਾਕੀ ਇਹ ਨਹੀਂ ਆ ਵੀ ਜੋ ਅਗਲੇ ਨੇ ਕਿਹਾ ਆਪਾਂ ਉਹੀ ਪ੍ਰੋਵਾਈਡ ਕਰ, ਜੇ ਨਹੀਂ ਮਿਲਿਆ ਤਾਂ ਆਪਾਂ ਨਾ ਵੀ ਕਰ ਦਿੰਦੇ ਆ ਵੀ ਨਹੀਂ ਮੈਡਮ ਇਹ ਅਸੀਂ ਨਹੀਂ ਕਰ ਸਕਦੇ। ਤੇ ਬਾਕੀ ਸਾਡਾ ਜਿਹੜਾ ਜ਼ਮੀਰ ਵੀ ਉਹ ਅਲਾਉ ਨਹੀਂ ਕਰਦਾ ਹੈਗਾ ਵੀ ਅਸੀਂ ਇੱਦਾਂ ਕਿਸੇ ਨਾਲ ਧੋਖਾ ਕਰੀਏ। ਪਤਾ ਨਹੀਂ ਜਿਹੜੇ ਲੋਕ ਕਰਦੇ ਆ ਤੇ ਕਿਉਂ ਕਰਦੇ ਆ, ਉਹਨਾਂ ਦਾ ਜ਼ਮੀਰ ਨਹੀਂ ਉਹਨਾਂ ਨੂੰ ਚਾਹੇ ਕਿੱਦਾਂ ਮੈਨੂੰ ਨਹੀਂ ਨਾ ਆਪਾਂ ਕਿਸੇ ਨੂੰ ਕੁਛ ਕਹਿ ਹੀ ਸਕਦੇ ਹਨਾ ਵੀ ਉਹ ਕਰਦੇ ਆ, ਲੋਕਾਂ ਕਹਿਣਾ ਤੂੰ ਆਪਦੀ ਤਾਰੀਫ ਆਪੇ ਕਰੀ ਜਾਂਦੀ ਆ। ਬਾਕੀ ਜਿਨ੍ਹਾਂ ਨੇ ਸਮਾਨ ਖਾਧਾ ਵਾ ਉਹਨਾਂ ਨੂੰ ਪਤਾ ਵਾ ਵੀ ਆਟਾ ਵੀ ਜਿਹੜਾ ਵਾ ਤੁਸੀਂ ਮਾਰਕੀਟ 'ਚੋਂ ਲੈ ਕੇ ਆ ਜਾਓ ਤੇ ਸਾਡੇ ਕੋਲ ਆਟਾ ਲੈ ਲਿਓ ਤੇ ਤੁਹਾਨੂੰ ਫਰਕ ਪਤਾ ਲੱਗ ਜਾਊਗਾ ਵੀ ਕਿੰਨਾ ਫਰਕ ਆ, ਚਾਹੇ ਖੰਡ ਆ, ਵੇਸਣ ਆ, ਕਿਸੇ ਵੀ ਕਿਸਮ ਦੀ ਜਿਹੜੀ ਸਮਾਨ ਆ ਨਾ ਜਿਹੜਾ ਉਹ ਸਾਡਾ ਜਿਵੇਂ ਕਹਿੰਦੇ ਨਾ ਮਾਰਕਾ ਨਹੀਂ ਕਹਿ ਸਕਦੇ, ਸਾਡਾ ਉਹ ਹੱਥ ਦਾ ਸਵਾਦ ਕਹਿ ਸਕਦੇ ਆ, ਤੇ ਸਾਡਾ ਜਿਹੜਾ ਉਹਦੇ ਵਿੱਚ ਮਿਹਨਤ ਲੱਗੀ ਕਹਿ ਸਕਦੇ ਆ ਵੀ ਇੰਨੀ ਮਿਹਨਤ ਕਰੀਦੀ ਆ। ਹਲਦੀ ਨੂੰ ਵੀ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾਉਣਾ, ਮਿਰਚਾਂ ਨੂੰ ਵੀ ਤੁਹਾਨੂੰ ਪਤਾ ਸਾਰੀਆਂ ਚੈਨਲ ਤੇ ਵੀਡੀਓ ਤੁਸੀਂ ਵੇਖੀਆਂ ਵਾ ਵੀ ਪਹਿਲਾਂ ਉਹਨਾਂ ਨੂੰ ਆਪਾਂ ਸੁਕਾਉਂਦੇ ਆ ਧੋ ਕੇ, ਫਿਰ ਉਹਨਾਂ ਨੂੰ ਆਪਾਂ ਪੀਸਦੇ ਆ। ਸੋ ਇਹ ਨਿੱਕੀ ਜਿਹੀ ਵੀਡੀਓ ਜਿਹੜਾ ਬਣਾਉਣ ਦਾ ਕਾਰਨ ਮੇਰਾ ਇਹੀ ਸੀਗਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏ ਵੀ ਆਪਣੇ ਕੋਲ ਕਿਹੜਾ ਕਿਹੜਾ ਸਮਾਨ ਜਿਹੜਾ ਮਿਲ ਸਕਦਾ। ਸੋ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਆ ਜੀ ਮੇਰੇ ਚੈਨਲ ਰੂਪ ਬਲੌਗਰ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇੱਕ ਗੱਲ ਆਪਾਂ ਇਹਦੇ ਵਿੱਚ ਹੋਰ ਕਹਿ ਦਈਏ ਕਿ ਕਈ ਲੋਕ ਕਹਿ ਦਿੰਦੇ ਆ ਕਿ ਮੈਡਮ ਜਿਹੜੀ ਇਹ ਤੁਸੀਂ ਚੌਲਾਂ ਦੀਆਂ ਪਿੰਨੀਆਂ ਵੀ ਬਣਾ ਲੈਂਦੇ ਹੋ, ਤੁਸੀਂ ਆਹ ਵੀ ਬਣਾ ਲੈਂਦੇ ਹੋ। ਮੈਂ ਤੁਹਾਨੂੰ ਕਹਿੰਦੀ ਵੀ ਕਿਸੇ ਵੀ ਕਿਸਮ ਦੀ ਤੁਹਾਨੂੰ ਪਿੰਨੀ, ਪੰਜੀਰੀ, ਅਚਾਰ ਕਿਸੇ ਵੀ ਤਰ੍ਹਾਂ ਦਾ ਚਾਹੀਦਾ ਹੋਵੇ ਤੇ ਤੁਸੀਂ ਸਾਨੂੰ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰ ਸਕਦੇ ਹੋ। ਸੋ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਜੇ ਵੀਡੀਓ ਚੰਗੀ ਲੱਗੀ ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਤੇ ਹੁਣ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਇੱਕ ਨਵੀਂ ਵੀਡੀਓ ਤਦ ਤੱਕ ਲਈ ਸਤਿ ਸ਼੍ਰੀ ਅਕਾਲ।